ਫੈਮਿਲੀ ਹਮੇਸ਼ਾ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੀ ਹੈ ਕਿਸੇ ਵੀ ਇਨਸਾਨ ਦੀ ਲਾਈਫ ਵਿੱਚ, ਤੇ ਤੁਹਾਡੀ ਫੈਮਿਲੀ ਹਮੇਸ਼ਾ ਸਪੋਰਟਿਵ ਰਹੀ ਹੈ ਇਹ ਚੀਜ਼ਾਂ ਨੂੰ ਲੈ ਕੇ ਜਾਂ ਥੋੜਾ ਬਹੁਤ ਤੁਹਾਨੂੰ ਸਾਹਮਣਾ ਕਰਨਾ ਪਿਆ ਕੁਝ ਚੈਲੰਜਸ ਦਾ?
ਫੈਮਿਲੀ ਨੂੰ ਲੈ ਕੇ I am blessed ਕਿ ਜੋ ਮੈਂ ਕਹਿਣਾ, ਜੋ ਮੈਂ ਸੋਚਦਾ, ਉਹਨਾਂ ਨੇ ਉਹਨੂੰ ਕਦੇ ਕੁਐਸਚਨ ਹੀ ਨਹੀਂ ਕੀਤਾ।
ਜੀ।
My mother and my father, ਉਹਨਾਂ ਨੇ ਮਤਲਬ ਮੈਨੂੰ ਕਦੇ ਇਹਨਾਂ ਚੀਜ਼ ਦੇ ਵਿੱਚ ਰੋਕਿਆ ਨਹੀਂ ਹੈ।
ਜੀ।
ਅੱਜ ਵੀ ਹੁਣ ਦੀ ਗੱਲ ਦੇ ਵਿੱਚ ਵੀ ਹੈ ਕਿ ਜਦੋਂ ਮੈਂ ਕੋਈ ਉਹਨਾਂ ਨਾਲ ਗੱਲ ਕਰੂੰਗਾ ਤਾਂ ਮੈਂ ਪਹਿਲਾਂ ਹੀ ਕਹੂੰਗਾ, ਉਹਨਾਂ ਨੇ ਮੈਨੂੰ ਸਿਰਫ ਇੱਕ ਗੱਲ ਪੁੱਛਣੀ ਹੈ, ਸਿਹਤ ਠੀਕ ਹੈ, ਜੋ ਮਰਜ਼ੀ ਕਰ।
ਹਮ ਜੀ।
ਮੈਂ ਬਹੁਤ ਸਧਾਰਨ ਬੈਕਗਰਾਉਂਡ ਤੋਂ ਆਉਣਾ, ਕਿਸਾਨ ਫੈਮਿਲੀ ਤੋਂ ਆ, ਔਰ ਮੇਰੇ ਫਾਦਰ ਸਾਹਿਬ ਐਕਸ ਸਰਵਿਸਮੈਨ ਨੇ, ਆਰਮੀ ਤੋਂ ਰਿਟਾਇਰ ਨੇ, ਤਾਂ ਉਹਨਾਂ ਦੀ ਇੰਗਲਿਸ਼ ਬੜੀ ਅੱਛੀ ਸੀ।
ਜੀ। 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 ਹਮ
ਮੈਂ ਥੋੜ੍ਹੀ ਬਹੁਤੀ ਜਿਹੜੀ ਇੰਗਲਿਸ਼ ਜਾਂ ਸਿੱਖੀ ਆ ਤਾਂ ਉਹਨਾਂ ਨੇ ਸਾਡੇ ਘਰ ਦੇ ਵਿੱਚ ਇੰਗਲਿਸ਼ ਅਖਬਾਰ ਲਗਵਾਇਆ ਸੀ, ਔਰ ਉਹ ਅਖਬਾਰ ਆਂਦਾ ਨਹੀਂ ਸੀ ਸਾਡੇ ਪਿੰਡ ਦੇ ਵਿੱਚ, ਤੇ ਮੈਨੂੰ ਉਹ ਪੜ੍ਹਨਾ ਸੀ।
ਅੱਛਾ ਜੀ। ਜੀ।
ਤਾਂ ਮੈਂ ਕੀ ਕੀਤਾ, ਪਹਿਲਾ ਕੰਮ ਮੈਂ ਅਖਬਾਰ ਵੇਚਣ ਦਾ ਹੀ ਕੀਤਾ ਸੀ ਤਾਂ ਕਿ ਮੈਂ ਅਖਬਾਰ ਪੜ੍ਹ ਸਕਾਂ। ਇਹ ਇਸ ਤਰੀਕੇ ਨਾਲ ਮੈਂ ਮੇਰੀ ਅਪਬ੍ਰਿੰਗਿੰਗ ਹੋਈ ਆ। ਮਤਲਬ ਫੈਮਿਲੀ ਦੇ ਵਿੱਚ ਸਭ ਤੋਂ ਕਲੋਜ਼ ਜਿਹੜਾ ਰਿਲੇਸ਼ਨ ਆ ਉਹ ਵਾਈਫ ਦਾ ਹੁੰਦਾ।
ਜੀ।
She is a motivation for me ਕਿ ਅਗਰ ਮੈਂ ਜੇ ਕਿਤੇ ਡਾਊਨ ਹੋਇਆ ਕਦੇ ਤਾਂ ਉਹਨੇ ਮੈਨੂੰ ਹੈਂਡ ਹੋਲਡ ਕਰਕੇ ਉਹਨੂੰ ਵਾਪਸ ਹੋ ਦਿੱਤਾ।
ਜੀ।
ਦੁਨੀਆ ਦੇ ਵਿੱਚ ਇਕੱਲਾ ਕੋਈ ਨਹੀਂ ਜਿੱਤਿਆ ਕਦੇ। ਕਹਿੰਦੇ ਜੀ ਦੁਨੀਆ ਦੇ ਵਿੱਚ ਟੀਮ ਜਿੱਤਦੀ ਹੈ, ਤੇ ਦੁਨੀਆ ਦੀ ਸਭ ਤੋਂ ਛੋਟੀ ਟੀਮ ਹੈ ਜਿਹੜੀ ਉਹ ਹਸਬੈਂਡ ਵਾਈਫ ਦੀ ਹੈ।
ਬਿਲਕੁਲ। ਜੀ। ਕਿਆ ਬਾਤ ਹੈ।
ਜੋ ਸਪੋਰਟ ਦਾ ਜੋ ਲੈਵਲ ਹੁੰਦਾ, ਜੇ ਕੋਈ ਵੀ ਕੋਈ ਕਹਿੰਦਾ ਹੋਵੇ ਤਾਂ ਮੇਰੇ ਮੁਤਾਬਕ ਤਾਂ ਉਹ she is the number one wife in the world, ਕਿ ਜਿਹਦੇ ਸਪੋਰਟ ਕਰਨ ਦਾ ਜਿਹੜਾ ਲੈਵਲ ਆ ਉਹਦਾ।
ਕਿਆ ਬਾਤ ਹੈ।
ਮੈਨੂੰ ਲੱਗਦਾ ਹੀ ਨਹੀਂ ਹੈ ਕਿ ਅਸੀਂ ਕਦੇ ਦੋ ਹੋ ਕੇ ਕੋਈ ਕੰਮ ਕੀਤਾ।
ਜੀ।
ਸਾਡਾ ਜਿਹੜਾ ਆਪਸ ਵਿੱਚ ਅੰਡਰਸਟੈਂਡਿੰਗ ਹੈ ਉਹ ਬਿਨਾਂ ਸ਼ਬਦ ਕਹੇ ਵੀ ਹੈ ਜੀ।
ਹਮ ਕਿਆ ਬਾਤ ਹੈ।
ਤਾਂ ਮੇਰੀ ਮਦਰ ਜਿਹੜੀ ਉਹਨਾਂ ਨੂੰ ਕੈਂਸਰ ਹੋ ਗਿਆ ਸੀ, ਤਾਂ ਅਸੀਂ ਉਹਨਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਹੋਇਆ ਸੀ।
ਹਮ ਅੱਛਾ।
ਉੱਥੇ ਖਰਚਾ ਤਾਂ ਕੋਈ ਆਣਾ ਨਹੀਂ ਸੀ ਕਿਉਂਕਿ ਆਰਮੀ ਦੇ ਉਸ ਤੋਂ ਹੋਣਾ ਸੀ, ਪਰ ਅਸੀਂ ਮੈਂ ਨੋਇਡਾ ਦੇ ਵਿੱਚ ਰਹਿੰਦਾ ਸੀ, ਹਸਪੀਟਲ ਜਾਣਾ ਔਰ ਵਾਪਸ ਆਉਣਾ, ਉਸ ਸਮੇਂ ਸਾਡਾ ਪ੍ਰੋਫੈਸ਼ਨਲੀ ਬਿਜ਼ਨਸ ਸਾਰੇ ਬਹੁਤ ਸਾਰੇ ਲਾਸ ਹੋ ਗਿਆ ਸੀਗਾ, ਤਾਂ ਸਾਡੇ ਕੋਲ ਉਹ ਪੈਸੇ ਨਹੀਂ ਸੀ।
ਬਿਲਕੁਲ। ਹਮ ਜੀ।
ਤਾਂ ਇੱਕ ਔਰਤ ਦੇ ਲਈ ਗੋਲਡ ਜਿਹੜਾ ਉਹ ਬਹੁਤ ਬੜੀ ਚੀਜ਼ ਹੁੰਦੀ ਹੈ।
ਜੀ।
ਉਹਨੇ ਆਪਣੀ ਆਖਰੀ ਜਿਹੜਾ ਗੋਲਡ ਕੋਈ ਵੀ ਚੀਜ਼ ਹੁੰਦੀ ਹੈ ਉਹ ਸਾਰੀਆਂ ਚੀਜ਼ਾਂ ਵੇਚ ਕੇ ਸਿਰਫ ਅਸੀਂ ਟਰੈਵਲ ਦੇ ਖਰਚੇ ਵਾਸਤੇ ਸੀ ਉਹ ਕੰਮ ਕਰ ਰਹੇ ਸੀ ਉਸ ਸਮੇਂ। ਨੋਇਡਾ ਸਿਟੀ ਸੈਂਟਰ ਮੈਂ ਮੈਟਰੋ ਤੇ ਉਤਰ ਜਾਂਦਾ ਸੀ, ਮੈਂ ਉੱਥੋਂ ਆਟੋ ਨਹੀਂ ਲੈਂਦਾ ਹੁੰਦਾ ਸੀ, ਇਸ ਕਰਕੇ ਕਿਉਂਕਿ ਦਸ ਰੁਪਏ ਆਟੋ ਦੇ ਲੱਗਣਗੇ, ਮੈਂ ਉਹ ਦਸ ਰੁਪਏ ਬਚਣ, ਮੈਂ ਦੁੱਧ ਦਾ ਪੈਕਟ ਲਵਾਂਗਾ ਤਾਂ ਕਿ ਬੱਚਾ ਦੁੱਧ ਪੀ ਲੇਗਾ।
ਹਮ ਹਮ
ਮੇਰਾ ਇੱਕ ਬੱਚਾ ਹੈ
ਹਾਂਜੀ।
ਨਮਨਦੀਪ, ਤੇ ਉਹਦੀ ਇੱਕ ਆਦਤ ਰਹੀ ਹੈ ਸ਼ੁਰੂ ਤੋਂ, ਜਦੋਂ ਠੀਕ ਠਾਕ ਵੈਲ ਟੂ do ਸੀ ਅਸੀਂ, ਤਾਂ ਉਹਨੇ ਜਦੋਂ ਵੀ ਦੁਕਾਨ ਤੇ ਜਾਣਾ ਉਹਨੇ ਦੋ ਟੋਏ ਲੈਣੇ ਹਮੇਸ਼ਾ ਕਿ ਪਾਪਾ ਇੱਕ ਗੱਡੀ ਮੈਂ ਇਸ ਹੱਥ ਦੇ ਵਿੱਚ ਚੱਕ ਲਈ, ਇੱਕ ਗੱਡੀ ਮੈਂ ਇਸ ਹੱਥ ਦੇ ਵਿੱਚ ਚੱਕ ਲਈ।
ਜੀ। ਜੀ।
ਤੇ ਜਦੋਂ ਇਹ ਕ੍ਰਾਈਸਿਸ ਦਾ ਸਮਾਂ ਆਇਆ ਮੇਰੇ ਕੋਲ, ਤਾਂ ਉਹ ਇੱਕ ਸਾਲ ਦੇ ਲਈ ਉਹ ਸਕੂਲ ਨਹੀਂ ਗਿਆ ਕਿਉਂਕਿ ਮੈਂ ਸਕੂਲ ਫੀਸ ਨਹੀਂ ਦੇ ਸਕਦਾ ਸੀ। ਮੈਨੂੰ ਨਹੀਂ ਪਤਾ ਸੀ ਕਿ ਸਕੂਲ ਦੇ ਵਿੱਚ ਜਾ ਕੇ ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ, ਹੋ ਸਕਦਾ, ਪਰ ਮੈਨੂੰ ਲੱਗਿਆ ਮੈਂ ਗਿਆ ਕਿ ਗੱਲ ਹੀ ਨਹੀਂ ਕੀਤੀ, ਮਤਲਬ ਮੈਨੂੰ ਲੱਗਿਆ ਮੈਂ ਫੇਸ ਕਿੱਦਾਂ ਕਰੂੰਗਾ। ਛੇ ਸੱਤ ਸਾਲ ਦੀ ਉਮਰ ਦੇ ਵਿੱਚ ਸੀਗਾ ਉਹ। ਡਿੰਪਲ ਨੇ ਉਹਨੂੰ ਸਮਝਾਤਾ ਕਿ ਬੇਟਾ ਇੱਦਾਂ ਦਾ ਕਰਕੇ ਆਪਣੇ ਕੋਲ ਪੈਸੇ ਘੱਟ ਨੇ, ਇਸ ਕਰਕੇ ਆਪਾਂ ਸਿਰਫ ਆਪਾਂ ਜ਼ਰੂਰੀ ਰਾਸ਼ਨ ਦੀਆਂ ਚੀਜ਼ਾਂ ਲੈ ਸਕਦੇ ਹਾਂ, ਆਪਾਂ ਟੋਏ ਨਹੀਂ ਬਾਏ ਕਰ ਸਕਦੇ।
ਜੀ।
ਜਦੋਂ ਅਸੀਂ ਕਦੇ ਵੀ ਜਾਣਾ ਇਸ ਤਰੀਕੇ ਨਾਲ, ਕਿਉਂਕਿ ਬੱਚਾ ਹੈ, ਮਨ ਤਾਂ ਉਹ ਦੇਖ ਕੇ ਲਲਚਾਏਗਾ ਉਹਦਾ ਕਿ ਮੈਂ ਉਹਨਾਂ, ਤਾਂ ਉਹਨੇ ਰੋਣ ਦਾ ਜਾਂ ਜੋ ਆਪਾਂ ਨਾਰਮਲ ਰਿਐਕਸ਼ਨ ਦੇਖਦੇ ਹਾਂ ਬੱਚਿਆਂ ਦਾ, ਉਹਦੀ ਬਜਾਏ ਉਹਦਾ ਕੁਐਸਚਨ ਹੁੰਦਾ ਸੀ ਕਿ ਕੀ ਆਪਣੇ ਕੋਲ ਇੰਨੇ ਪੈਸੇ ਹੈਗੇ ਨੇ ਕਿ ਮੈਂ ਟੋਏ ਲੈ ਸਕਦਾ।
ਜੀ। ਜੀ।
ਮੈਂ ਉਹਨੂੰ ਇਹ ਨਹੀਂ ਕਿਹਾ ਕਿ ਡਾਂਟ ਕੇ ਵੀ ਨਹੀਂ ਮਿਲੇਗਾ ਤੈਨੂੰ ਇਹ ਟੋਏ, ਨਹੀਂ, ਵਾਈ ਨਹੀਂ ਮਿਲੇਗਾ, ਵਾਈ ਉੱਥੇ ਪਤਾ ਸੀ।
ਹਾਂ।
ਤੁਸੀਂ ਅੱਜ ਵੀ ਜੇ ਤੁਸੀਂ ਉਹਨੂੰ ਮਿਲੋਗੇ ਤਾਂ ਉਹ ਆਪਣੀ ਉਮਰ ਨੂੰ ਤੁਹਾਨੂੰ ਅਲੱਗ ਤਰੀਕੇ ਨਾਲ ਮਿਲੇਗਾ। ਉਹ ਜਿਹੜਾ ਸਮਾਂ ਸੀ, ਉਸ ਸਮੇਂ ਨੇ ਬਹੁਤ ਜ਼ਿਆਦਾ ਲਰਨਿੰਗ ਦਿੱਤੀ। ਉਹ ਲਰਨਿੰਗ ਇਹ ਸੀ ਕਿ ਬਹੁਤ ਸਾਰੇ ਫੇਕ ਲੋਕ ਤੁਹਾਡੇ ਨਾਲ ਇਕੱਠੇ ਹੋ ਜਾਂਦੇ ਨੇ ਜਦੋਂ ਤੁਸੀਂ ਗਰੋ ਕਰ ਰਹੇ ਹੁੰਦੇ ਹੋ, ਤਾਂ ਉਹਨਾਂ ਨੂੰ ਸ਼ੇਕ ਕਰਨ ਵਾਸਤੇ ਨਾ ਇਸ ਯੂਨੀਵਰਸ ਨੇ, ਉਸ ਪਰਮਾਤਮਾ ਨੇ, ਉਸ ਉਹਨੇ ਕੁਝ ਬਣਾਇਆ ਹੋਇਆ ਕਿ ਉਹ ਤੁਹਾਨੂੰ ਇਹ ਚੈੱਕ ਕਰਦਾ ਕਿ ਤੁਹਾਡੇ ਨਾਲ ਕੌਣ ਖੜੇ ਰਹਿਣਗੇ।
ਹੂੰ। ਜੀ। ਜੀ।
ਤੇ ਅੱਜ ਸਾਡਾ ਜਿਹੜਾ ਬੋਰਡ ਹੈ, ਮੈਂ ਉਹਦੇ 'ਚ ਮੈਂ ਮੈਂ ਅਗਰ ਮੈਂ ਨਾਮ ਲੈਣਾ ਚਾਹੂੰਗਾ ਆਰਿਫ ਨਿਸਾਰ ਜੀ ਨੇ, ਕਿ ਅਗਰ ਮੇਰੇ ਕੋਲੋਂ ਕਿਸੇ ਦਿਨ ਦਸ ਰੁਪਏ ਨਹੀਂ ਹੈਗੇ ਤਾਂ ਉਹ ਦਸ ਰੁਪਏ ਕਰ ਦਿੰਦੇ ਸੀ ਮੈਨੂੰ ਕਿ ਚਲੋ ਯਾਰ ਤੂੰ ਆਪਦਾ ਇਹ ਕੰਮ ਕਰ ਲੈ।
ਜੀ।
ਇੱਕ ਦਿਨ ਆਇਆ ਸੀ, ਇੱਕ ਦਿਨ ਆਇਆ ਸੀ ਕਿ ਅਸੀਂ ਦਰਵਾਜ਼ੇ ਬੰਦ ਕਰਕੇ ਮੈਂ ਡਿਸਾਈਡ ਕਰ ਲਿਆ ਸੀ।
ਜੀ। ਹੂੰ।
ਅਸੀਂ ਗਿਆਰ੍ਹਵੇਂ ਫਲੋਰ ਤੇ ਰਹਿੰਦੇ ਸੀਗੇ ਉੱਥੇ, ਉਹ ਸਟੱਡੀ ਕਰ ਲਈ ਸੀ ਕਿ ਗਿਆਰ੍ਹਵੇਂ ਫਲੋਰ ਤੋਂ ਮਰ ਕੇ ਗਿਰ ਕੇ ਤਾਂ ਬੰਦਾ ਮਰ ਹੀ ਜਾਂਦਾ, ਵਿਚਾਲੇ 'ਚ ਨਹੀਂ ਰਹੂਗਾ, ਮੈਨੂੰ ਲੱਗਦਾ ਅੱਧ ਵਿਚਾਲੇ ਨਾ ਹੋ ਜਾਵੇ ਕਿਤੇ। ਪਰ ਪਤਾ ਨਹੀਂ ਕਿਵੇਂ ਕਿਸ ਤਰੀਕੇ ਦੇ ਨਾਲ ਆਰਿਫ ਨਿਸਾਰ ਨੂੰ ਕੋਈ ਇੰਟਿਊਸ਼ਨ ਹੋਈ, ਉਹ ਆਏ, ਉਹਨਾਂ ਨੇ ਜ਼ਬਰਦਸਤੀ ਉਹ ਮਤਲਬ ਜਦੋਂ ਇਹ ਸਾਰਾ ਮਾਹੌਲ ਬਣ ਰਿਹਾ ਸੀ, ਉਹ ਸਾਡੇ ਦਰਵਾਜ਼ੇ ਦੇ ਉੱਤੇ ਆਉਂਦੇ ਨੇ, ਠੱਕ ਠੱਕ ਕਰਦੇ ਨੇ, ਉਹ ਦਰਵਾਜ਼ੇ ਤੋਂ ਅੰਦਰ ਆਉਂਦੇ ਨੇ, ਉੱਥੋਂ ਉਹ ਜਿਹੜਾ ਸਮਾਂ ਸੀ ਉਹ ਚੀਜ਼ਾਂ ਉਹ ਬਦਲ ਗਈਆਂ।
ਹੂੰ। ਹੂੰ।
ਉਹ ਦਿਨ ਸੀ, ਉਹ ਦਿਨ ਨਿਕਲ ਗਿਆ। ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਉਹ ਥਾਟ ਕਦੀ ਨਹੀਂ ਆਇਆ ਔਰ ਨਾ ਮੇਰੇ ਖਿਆਲ 'ਚ ਉਹਨੂੰ ਆਉਣਾ ਚਾਹੀਦਾ ਉਸਨੂੰ।
ਹੂੰ।
ਇਹ ਜਿਹੜਾ ਸਿਲਸਿਲਾ ਸੀਗਾ, ਫਿਰ ਇਹਨਾਂ ਨੂੰ ਜਦੋਂ ਪਤਾ ਲੱਗਿਆ ਕੋਈ ਇੱਦਾਂ ਦੀ ਹਰਕਤ ਕਰਨੇ, ਤਾਂ ਫਿਰ ਇਹਨਾਂ ਨੇ ਥੋੜ੍ਹਾ ਮੈਂਟਰ ਕੀਤਾ। ਅੱਜ ਵੀ ਸਾਡੇ ਜਿਹੜੇ ਇਸ ਪੂਰੇ ਗਰੁੱਪ ਦੇ ਜਿਹੜੇ ਮੈਂਟਰ ਨੇ ਉਹ ਆਰਿਫ ਨਿਸਾਰ ਜੀ ਨੇ।
ਇੱਕ ਕੁਐਸਚਨ ਮੇਰੇ ਦਿਮਾਗ 'ਚ ਕੰਟੀਨਿਊਸਲੀ ਆ ਰਿਹਾ ਜਦ ਤੋਂ ਆਪਾਂ ਇੰਟਰਵਿਊ ਸ਼ੁਰੂ ਕੀਤਾ ਹੈ, ਤੁਸੀਂ ਦੋ ਘੜੀਆਂ ਕਿਉਂ ਪਾਉਂਦੇ ਹੋ?
ਤੇ ਸਾਡੇ ਕੋਲੇ ਸਭ ਤੋਂ ਕੀਮਤੀ ਚੀਜ਼ ਕੀ ਹੈ?
ਸਮਾਂ।
ਸਮਾਂ।
ਜੀ।
ਤੇ ਇਹ ਸਮੇਂ ਨਾਲ ਰਿਲੇਟਡ ਹੈ।
ਅੱਛਾ।
ਪ੍ਰੋਡਕਟ ਡਿਜ਼ਾਈਨ ਕੀਤੇ ਜਾਂਦੇ ਨੇ ਸਾਡੇ ਫੈਸਿਲਿਟੀ ਵਾਸਤੇ, ਪਰ ਇਹ ਜਿਹੜਾ ਮੋਬਾਈਲ ਨਾਮ ਦੀ ਜਿਹੜੀ ਡਿਵਾਈਸ ਹੈ ਨਾ, ਇਹਦਾ ਡਿਜ਼ਾਈਨ ਥੋੜ੍ਹਾ ਉਲਟਾ ਹੈ।
ਹੂੰ। ਹਾਂਜੀ। ਜੀ।
ਮੈਨੂੰ ਇਹ ਲੱਗਦਾ ਕਿ ਸਾਡੀ ਜ਼ਿੰਦਗੀ ਇਹਦੇ ਵਾਸਤੇ ਹੋ ਗਈ ਅੱਜ ਦੀ ਡੇਟ ਦੇ ਵਿੱਚ। ਜੇ ਤੁਸੀਂ ਰਾਤ ਨੂੰ ਸੁੱਤੇ ਹੀ ਪਏ ਹੋਵੋਗੇ, ਕਿਤੇ ਟੰਗ ਹੋ ਜਾਣਾ, ਤੁਸੀਂ ਸਾਰਾ ਕੁਝ ਛੱਡ ਕੇ ਉਹਨੂੰ ਐਂ ਦੇਖੋ ਪਤਾ ਨਹੀਂ ਕੀ ਆ ਗਿਆ ਇਹਦੇ ਤੇ।
ਜੀ। ਜੀ।
ਤਾਂ ਇਹ ਡਿਵਾਈਸ ਹੀ ਡਿਜ਼ਾਈਨ ਇਸ ਤਰੀਕੇ ਨਾਲ ਕੀਤੀ ਗਈ ਹੈ ਕਿ ਤੁਸੀਂ ਆਪਣੇ ਜਿਹੜਾ ਆਈ ਬਾਲ ਹੈ ਇਹਦੀ ਸਕਰੀਨ ਤੇ ਰੱਖਣਾ ਹੈ।
ਹੂੰ।
ਜੇ ਤੁਸੀਂ ਲੈਫਟ ਰਾਈਟ ਹੋ ਜਾਓਗੇ ਤਾਂ ਅਸੀਂ ਟਿੰਗ ਕਰਕੇ ਬੁਲਾ ਲਾਂਗੇ ਵੀ ਕਿੱਥੇ ਹੋ, ਹੈਲੋ ਕਿੱਧਰੋਂ।
<laughs>
ਤਾਂ ਉਸ ਚੀਜ਼ ਤੋਂ ਬਚਣ ਵਾਸਤੇ ਅਸੀਂ ਤੁਸੀਂ ਇੱਕ ਨੋਟੀਫਿਕੇਸ਼ਨ ਆਇਆ, ਉਹਦਾ ਕੋਈ ਮਤਲਬ ਨਹੀਂ ਸੀ, ਉਹ ਵੈਸੇ ਬੈਟਰੀ ਚਾਰਜ ਫੁੱਲ ਹੋਣ ਦਾ ਆਇਆ ਸੀ ਵੀ ਬੈਟਰੀ ਫੁੱਲ ਹੋ ਗਈ।
ਹੂੰ। ਜੀ।
ਪਰ ਮੈਂ ਜਦੋਂ ਸਕਰੀਨ ਚੱਕ ਹੀ ਲਈ ਤਾਂ ਤਿੰਨ ਮਿੰਟ ਕਿਤੇ ਨਹੀਂ ਗਏ।
ਜੀ। ਹਾਂ। ਜੀ।
ਉਹਨਾਂ ਤੋਂ ਬਚਣ ਵਾਸਤੇ ਮੈਂ ਕੀਤਾ ਕਿ ਜੇਕਰ ਕੋਈ ਨੋਟੀਫਿਕੇਸ਼ਨ ਆਉਂਦਾ ਤਾਂ ਮੈਂ ਦੇਖਣਾ ਜ਼ਰੂਰੀ ਹੈ, ਸਕਰੀਨ ਬਾਹਰ ਆਉਣੀ ਚਾਹੀਦੀ ਹੈ ਕਿ ਨਹੀਂ ਆਉਣੀ ਚਾਹੀਦੀ ਫੋਨ 'ਚੋਂ। ਇਸ ਕਰਕੇ ਮੈਂ ਦੋ ਘੜੀਆਂ ਇਹ ਕਰਨ ਤੋਂ ਬਾਅਦ ਮੇਰਾ ਜਿਹੜਾ ਮੇਰਾ ਸਕਰੀਨ ਟਾਈਮ ਸੀ ਉਹ ਪਹਿਲਾਂ ਚਾਰ ਘੰਟੇ ਸੀ, ਹੁਣ ਸਿਰਫ ਢਾਈ ਘੰਟੇ ਰਹਿ ਗਿਆ।
ਕਿਆ ਬਾਤ ਹੈ। ਅੱਛਾ। ਤੇ ਸਰ, ਪਰਸਨਲ ਤੇ ਪ੍ਰੋਫੈਸ਼ਨਲ ਲਾਈਫ ਦਾ ਜਿਹੜਾ ਬੈਲੈਂਸ ਹੈ, ਉਹਨੂੰ ਤੁਸੀਂ ਕਿੱਦਾਂ ਮੇਨਟੇਨ ਕਰਦੇ ਹੋ?
ਮੇਰੇ ਲਈ ਲਾਈਫ ਇੱਕੋ ਹੀ ਹੈ, ਉਹਦੇ 'ਚ ਪਰਸਨਲ ਪ੍ਰੋਫੈਸ਼ਨਲ ਸਾਰਾ ਕਿਉਂਕਿ ਇਨਵੋਲਵ ਨੇ, ਮੇਰੀ ਵਾਈਫ ਮੇਰੇ ਨਾਲ ਇਨਵੋਲਵ ਹੈ ਔਰ ਬੱਚੇ ਨੂੰ ਵੀ ਸਾਰੀਆਂ ਚੀਜ਼ਾਂ ਜੋ ਅਸੀਂ ਕਰਦੇ ਹਾਂ ਉਹ ਵੀ ਅਸੀਂ ਡਿਸਕਸ ਕਰਦੇ ਹਾਂ।
ਹੂੰ।
ਮਤਲਬ ਮੈਂ ਪਰਸਨਲ ਟਾਈਮ ਦੇ ਨਾਂ 'ਤੇ ਮੈਂ ਬਹੁਤ ਲਿਮਟਿਡ ਜਿਹੜਾ ਸਾਡਾ ਹੈ ਅਸੀਂ ਇਸ ਤਰੀਕੇ ਸਪੈਂਡ ਕਰਦੇ ਹੋਵਾਂਗੇ।
ਇੱਕ ਦਿਨ ਤੁਹਾਡਾ ਮੀ ਟਾਈਮ ਹੋਣਾ ਚਾਹੀਦਾ, ਇੱਕ ਟਾਈਮ ਤੋਂ ਇੱਕ ਦਿਨ ਤੁਹਾਡਾ ਫੈਮਿਲੀ ਟਾਈਮ ਹੋਣਾ ਚਾਹੀਦਾ, and five day in a week ਹੈ ਜਿਹੜਾ ਉਹ ਤੁਹਾਨੂੰ ਪ੍ਰੋਫੈਸ਼ਨਲੀ ਡੈਡੀਕੇਟਡਲੀ ਉਹਦੇ ਉੱਤੇ ਕੰਮ ਕਰਨਾ ਚਾਹੀਦਾ।
ਜੀ। ਜੀ।
ਇਹ ਚੀਜ਼ ਨੂੰ ਮੈਂ ਵੀ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰ ਰਿਹਾ ਔਰ ਮੈਂ ਆਪਣੇ ਕੰਪਨੀ ਦੇ ਨਾਲ, ਮੇਰੇ ਨਾਲ ਕੰਮ ਕਰਨ ਵਾਲੇ ਬੰਦੇ ਆ, ਉਹਨਾਂ ਨੂੰ ਤਾਂ ਮੈਂ ਇਹ ਕਹਿ ਹੀ ਰਿਹਾ ਕਿ ਤੁਸੀਂ ਇਸ ਤਰੀਕੇ ਨਾਲ ਆਪਣੀ ਜ਼ਿੰਦਗੀ ਨੂੰ ਜਿਓ, ਕਿਉਂਕਿ ਜ਼ਿੰਦਗੀ ਦੌੜਨ ਦਾ ਨਾਮ ਨਹੀਂ ਹੈ, ਜ਼ਿੰਦਗੀ ਜਿਉਣ ਦਾ ਨਾਮ ਹੈ।
ਹੂੰ। ਜੀਣ ਦਾ ਨਾਮ।
ਅੱਜ ਦਾ ਜਿਉਣਾ ਅੱਜ ਹੀ ਪਏਗਾ।
ਸਰ, ਵਿਊ ਨਾਓ ਨੂੰ ਤੁਸੀਂ ਅੱਜ ਤੋਂ ਪੰਜ ਸਾਲ ਬਾਅਦ ਕਿੱਥੇ ਦੇਖਦੇ ਹੋ?
ਇਹ ਜਿਹੜਾ ਪ੍ਰੋਡਕਟ ਹੈ ਜਾਂ ਜਿਹੜਾ ਪ੍ਰੋਜੈਕਟ ਹੈ, ਇਹਦੇ 'ਚ ਤੁਸੀਂ ਕਿਸੇ ਵੀ ਚੀਜ਼ ਨੂੰ ਐਕਸਕਲੂਡ ਨਹੀਂ ਕਰ ਸਕਦੇ।
ਹੂੰ।
ਇਹ ਪੂਰੀ ਦੁਨੀਆ ਦਾ ਕਨੈਕਟਡ ਪ੍ਰੋਜੈਕਟ ਹੈ, ਪੂਰੇ ਉਸ ਪੂਰੇ ਸਿਸਟਮ ਦੇ ਵਿੱਚ ਹੈ। ਤਾਂ ਲੇਕਿਨ ਅਸੀਂ ਕੀ ਕਰ ਸਕਦੇ ਹਾਂ, ਮਾਈਲਸਟੋਨਸ ਹੁੰਦੇ ਨੇ। ਤਾਂ ਸਾਡਾ ਟਾਰਗੇਟ ਇਹੀ ਹੈ ਕਿ ਅਸੀਂ ਇਸ ਨੂੰ ਮੋਸਟ ਵੈਲਿਊਏਬਲ ਕੰਪਨੀ ਇੰਡੀਆ ਦੇ ਵਿੱਚ ਫਸਟ ਥ੍ਰੀ ਜਿਹੜੀਆਂ ਕੰਪਨੀਆਂ ਨੇ ਡੇਟਾ ਸੈਂਟਰ ਔਰ ਸਰਵਿਸ ਪ੍ਰੋਵਾਈਡ ਕਰਾਉਣ ਵਾਲੀਆਂ, ਉਹਨਾਂ ਦੇ ਵਿੱਚ ਅਸੀਂ ਸ਼ੁਮਾਰ ਹੋਈਏ ਔਰ ਦੁਨੀਆ ਦੇ ਵਿੱਚ ਜਿਹੜਾ ਸਾਡਾ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਅਸੀਂ ਇਹਨੂੰ ਕੰਪਨੀ ਨੂੰ ਲੈ ਕੇ ਚਾਹੁੰਦੇ ਹਾਂ, ਜਿੱਦਾਂ ਅਸੀਂ ਨੈਸਡੈਕ ਦੇ ਵਿੱਚ ਜਾਂ ਨਿਊਯਾਰਕ ਸਟਾਕ ਐਕਸਚੇਂਜ ਦੇ ਵਿੱਚ ਕੰਪਨੀ ਨੂੰ ਲਿਸਟ ਕਰਨਾ ਚਾਹੁੰਦੇ ਹਾਂ।
ਜੀ।
ਇਹ ਸਾਰੀਆਂ ਚੀਜ਼ਾਂ ਨੇ ਅਸੀਂ ਟਾਰਗੇਟ ਔਰ ਟਾਈਮ ਬਾਉਂਡ ਰੱਖੇ ਹੋਏ ਨੇ।
ਹੂੰ।
ਦੁਨੀਆ ਦੇ ਪਟਲ ਦੇ ਉੱਪਰ ਕੰਪਨੀ ਔਰ ਜੀਰਕਪੁਰ ਔਰ ਪੰਜਾਬ ਦਾ ਜਿਹੜਾ ਨਾਮ ਹੈ ਉਹ ਰੌਸ਼ਨ ਹੋਊਗਾ ਥਰੂ vuenow।